ਕਹਿੰਦੇ ਦੇਣ ਵਾਲਾ ਤਾਂ ਹਮੇਸ਼ਾ ਦੇਣ ਲਈ ਤਿਆਰ ਰਹਿੰਦਾ ਹੈ, ਉਹ ਸੱਚਾ ਪਰਮਾਤਮਾ। ਮੰਗਣ ਵਾਲੇ ਨੂੰ ਮੰਗਣ ਦਾ ਚੱਜ ਹੋਣਾ ਚਾਹੀਦਾ ਹੈ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਸੀਗੇ, ਤਾਂ ਮਾਈ ਭੀਖਾਂ ਦੇ ਬਾਰੇ ਉੱਥੇ ਵਰਣਨ ਆਉਂਦਾ ਹੈ, ਕਈ ਸਟੋਰੀਜ਼ ਦੇ ਵਿੱਚ ਸੁਣਨ ਨੂੰ ਮਿਲਦਾ ਹੈ। ਤਾਂ ਕੌਣ ਸੀ ਮਾਈ ਭੀਖਾਂ ਜੀ ਅਨੰਦਪੁਰ ਸਾਹਿਬ ਵਿਖੇ, ਉਹਨਾਂ ਦੇ ਬਾਰੇ ਅੱਜ ਗੱਲ ਕਰਦੇ ਹਾਂ ਇਸ ਵੀਡੀਓ ਦੇ ਥਰੂ। ਸਾਧ ਸੰਗਤ ਜੀ, ਜੋ ਮਾਈ ਭੀਖਾਂ ਜੀ ਸੀਗੇ, ਇਹ ਬਹੁਤ ਹੀ ਬਜ਼ੁਰਗ ਹੋ ਚੁੱਕੇ ਸੀ, ਬਹੁਤ ਗਰੀਬ ਘਰ ਤੋਂ ਸੀਗੇ, ਕੋਈ ਔਲਾਦ ਵੀ ਨਹੀਂ ਸੀਗੀ, ਬਟ ਗੁਰੂ ਘਰ ਦੀ ਇੰਨੀ ਜ਼ਿਆਦਾ ਸੇਵਾ ਕਰਦੇ ਸੀ ਜਿਸ ਦਾ ਕੋਈ ਹੱਦ ਨਹੀਂ ਹੋਵੇ। ਸੇਵਾ ਭਾਵਨਾ ਸਰੀਰ ਦੀ ਥਕਾਨ ਨੂੰ ਵੀ ਪਛਾੜ ਕੇ ਰੱਖ ਦਿੰਦੀ ਹੈ, ਕਿਉਂਕਿ ਜਦੋਂ ਸੇਵਾ ਭਾਵਨਾ ਪੂਰੀ ਹੋਵੇ, ਉਦੋਂ ਬੰਦੇ ਨੂੰ ਕਿਸੇ ਵੀ ਚੀਜ਼ ਦੇ ਵਿੱਚ ਕੋਈ ਹੋਰ ਜ਼ਿਆਦਾ ਸੁੱਖ ਨਹੀਂ ਲੱਭਦਾ ਸੇਵਾ ਤੋਂ ਬਗੈਰ। ਤਾਂ ਮਾਈ ਭੀਖਾਂ ਵੀ ਕੁਝ ਐਦਾਂ ਦੀ ਹੀ ਸੇਵਾਦਾਰ ਸੀ। ਇੱਕ ਦਿਨ ਕੀ ਹੋਇਆ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਾਈ ਦਇਆ ਸਿੰਘ ਜੀ ਨੂੰ ਕਹਿੰਦੇ ਨੇ ਕਿ ਅੱਜ ਅਸੀਂ ਲੰਗਰ ਹਾਲ ਵੱਲ ਦੀ ਹੋ ਕੇ, ਜਿੱਥੇ ਐਕਚੁਅਲੀ ਰਸੋਈ ਘਰ ਸੀਗਾ, ਉੱਧਰੋਂ ਹੋ ਕੇ ਬਾਹਰ ਲੰਘਣਾ ਹੈ। ਤਾਂ ਭਾਈ ਦਇਆ ਸਿੰਘ ਜੀ ਸਮਝ ਜਾਂਦੇ ਨੇ ਕਿ ਅੱਜ ਮਹਾਂਪੁਰਖਾਂ ਨੇ ਕਿਸੇ ਦੀ ਝੋਲੀਆਂ ਭਰਨੀਆਂ ਨੇ। ਕਿਸ ਦੀਆਂ ਝੋਲੀਆਂ ਭਰਨੀਆਂ ਸੀ? ਮਾਈ ਭੀਖਾਂ ਦੀਆਂ। ਉੱਥੇ ਤੋਂ ਲੰਘਦੇ ਨੇ ਤੇ ਗੁਰੂ ਮਹਾਰਾਜ ਦੀ ਨਜ਼ਰ ਪੈ ਜਾਂਦੀ ਹੈ ਮਾਈ ਭੀਖਾਂ ਦੇ ਉੱਪਰ, ਤੇ ਮਾਈ ਭੀਖਾਂ ਜੀ ਨੂੰ ਕੀ ਕਹਿੰਦੇ ਨੇ ਕਿ ਮਾਤਾ, ਤੇਰੀ ਜਿਹੜੀ ਸੇਵਾ ਹੈ ਉਹ ਸਫਲ ਹੋਈ ਹੈ। ਧੁਰ ਦਰਗਾਹ ਦੇ ਵਿੱਚ, ਰੱਬ ਦੇ ਘਰ ਦੇ ਵਿੱਚ ਜਿਹੜੀ ਤੂੰ ਸੇਵਾ ਕੀਤੀ ਹੈ ਇੱਥੇ ਗੁਰੂ ਘਰ ਦੇ ਵਿੱਚ, ਉਹ ਪ੍ਰਵਾਨ ਹੋ ਗਈ ਹੈ। ਹੁਣ ਤੂੰ ਮੰਗ, ਕੀ ਮੰਗਣਾ ਚਾਹੁੰਦੀ ਹੈ? ਤੂੰ ਦੱਸ ਕੀ ਚਾਹੀਦਾ ਹੈ ਤੈਨੂੰ? ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਚਨ ਕਰਦੇ ਨੇ ਕਿ ਇੱਕੋ ਹੀ ਬੋਲ ਦੇ ਵਿੱਚ, ਯਾਨੀ ਕਿ ਇੱਕੋ ਹੀ ਵਚਨ ਦੇ ਵਿੱਚ ਤੂੰ ਮੰਗਣਾ ਹੈ ਜੋ ਵੀ ਮੰਗਣਾ ਹੈ। ਹੁਣ ਕਹਿੰਦੇ ਨੇ ਕਿ ਮੰਗਣ ਵਾਲੇ ਨੂੰ ਸਬੱਬ ਹੋਣਾ ਚਾਹੀਦਾ ਹੈ ਮੰਗਣ ਦਾ, ਦੇਣ ਵਾਲਾ ਤਾਂ ਦੇਣਹਾਰ ਹੈ, ਉਹ ਤਾਂ ਦੇ ਕੇ ਭੁੱਲਣ ਵਾਲਾ ਹੈ ਰੱਬ ਤਾਂ। ਆਪਾਂ ਨੂੰ ਮੰਗਣ ਦਾ ਚੱਜ ਹੋਣਾ ਚਾਹੀਦਾ ਹੈ। ਤਾਂ ਮਾਈ ਭੀਖਾ ਜੀ ਦੋਵੇਂ ਹੱਥ ਖਲੋ ਕੇ ਕੀ ਕਹਿੰਦੇ ਨੇ, ਦੋਵੇਂ ਹੱਥ ਫੈਲਾ ਕੇ ਮਹਾਰਾਜ ਦੇ ਅੱਗੇ ਕਿ ਮੰਗ ਮੰਗੇ ਭੀਖਾਂ, ਮੰਗ ਮੰਗੇ ਭੀਖਾਂ, ਕੋਠ ਚੁਬਾਰੇ ਪੋਤਰਾ ਖੇਡੇ, ਸੋਨੇ ਦੀ ਮਧਾਣੀ ਦੇ ਵਿੱਚ ਨੂੰਹ ਦੁੱਧ ਰਿੜਕਦੀ ਵੇਖਾਂ। ਹੁਣ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਮਾਈ ਭੀਖਾਂ ਜੋ ਸੀਗੇ, ਉਹ ਤਾਂ ਬਹੁਤ ਹੀ ਜ਼ਿਆਦਾ ਬਜ਼ੁਰਗ ਸੀਗੇ, ਕੋਈ ਪੈਸਾ ਧੇਲਾ ਨਹੀਂ ਸੀਗਾ, ਕੋਈ ਔਲਾਦ ਵੀ ਨਹੀਂ ਸੀਗੀ ਉਹਨਾਂ ਦੇ, ਲੇਕਿਨ ਇੱਕੋ ਹੀ ਸੈਂਟੈਂਸ ਦੇ ਵਿੱਚ, ਇੱਕੋ ਹੀ ਵਾਕ ਦੇ ਵਿੱਚ ਉਹਨਾਂ ਨੇ ਸਾਰਾ ਕੁਝ ਮੰਗ ਲਿਆ। ਕੋਠ ਚੁਬਾਰੇ ਪੋਤਰਾ ਖੇਡੇ, ਯਾਨੀ ਕਿ ਜੇ ਆਪਣੀ ਔਲਾਦ ਹੋਏਗੀ ਤਾਂ ਹੀ ਉਹਨਾਂ ਦੇ ਪੋਤਾ ਵੀ ਹੋਏਗਾ। ਸੋਨੇ ਦੀ ਮਧਾਣੀ ਵਿੱਚ ਨੂੰਹ ਦੁੱਧ ਰਿੜਕਦੀ ਦੇਖਾਂ। ਸੋਨੇ ਦੀ ਮਧਾਣੀ ਵੀ, ਸਾਧ ਸੰਗਤ ਜੀ, ਉਸੇ ਘਰ ਦੇ ਵਿੱਚ ਹੋਏਗੀ ਜਿੱਥੇ ਪੈਸਾ ਲੱਤਾ ਬਹੁਤ ਵਧੀਆ ਹੋਏਗਾ, ਬਹੁਤ ਵਧੀਆ ਖਾਣ ਪਾਣ ਹੋਏਗਾ। ਤੇ ਪੋਤਰਾ ਦੇਖਣ ਵਾਸਤੇ ਉਨੀ ਵੱਡੀ ਉਮਰ ਵੀ ਉਹਨੂੰ ਲੰਘਾਣੀ ਪਏਗੀ, ਕਿਉਂਕਿ ਉਹਨਾਂ ਦੇ ਆਪਣੇ ਔਲਾਦ ਤਾਂ ਕੋਈ ਹੈ ਹੀ ਨਹੀਂ ਸੀ, ਯਾਨੀ ਕਿ ਆਪਣੀ ਉਮਰ ਵੀ ਉਹਨਾਂ ਨੇ ਮੰਗ ਲਈ। ਹੁਣ ਸੋਚਣ ਵਾਲੀ ਗੱਲ ਇੱਥੇ ਇਹ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਕਿ ਜਦੋਂ ਆਪਾਂ ਨੂੰ ਮੰਗਣ ਦਾ ਸਬੱਬ ਆ ਜਾਂਦਾ ਹੈ ਨਾ, ਤਾਂ ਵਾਹਿਗੁਰੂ ਸਾਰਾ ਕੁਝ ਦੇ ਦਿੰਦਾ ਹੈ ਸਾਨੂੰ। ਸੱਚਾ ਪਾਤਸ਼ਾਹ ਸਾਰਾ ਕੁਝ ਦੇਣ ਨੂੰ ਤਿਆਰ ਬੈਠਾ ਹੈ, ਬਸ ਸਾਨੂੰ ਮੰਗਣ ਦਾ ਸਬੱਬ ਹੋਣਾ ਚਾਹੀਦਾ ਹੈ ਮਾਈ ਭੀਖਾਂ ਵਾਂਗੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।